ਸਟੂਡੈਂਟਸ, welcome. ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਕਿ After B.Ed ਕੋਰਸ ਅਸੀਂ ਕੀ ਕਰ ਸਕਦੇ ਹਾਂ, ਕਿਉਂਕਿ B.Ed ਪ੍ਰੋਫੈਸ਼ਨਲ ਡਿਗਰੀ ਹੈ ਜਿਹਦੇ ਬੇਸ ਤੇ ਤੁਸੀਂ ਟੀਚਿੰਗ ਲਾਈਨ ਦੇ ਵਿੱਚ ਜਾ ਰਹੇ ਹੋ, ਤਾਂ ਇਕੱਲੀ B.Ed ਦੇ ਨਾਲ ਹੀ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਉਹ ਕੰਪਲੀਟ ਨਹੀਂ ਹੁੰਦੀ। ਹੁਣ ਜਿਹੜੇ ਬੱਚੇ ਹਾਇਰ ਐਜੂਕੇਸ਼ਨ ਲੈਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਦਾ ਏਮ ਉੱਚਾ ਹੁੰਦਾ, ਤਾਂ ਉਹਦੇ ਅਕੋਰਡਿੰਗ ਉਹਨਾਂ ਨੂੰ ਅੱਗੇ ਹੋਰ ਜਿਹੜੇ ਸਟੈਪ ਨੇ ਉਹ ਲੈਣੇ ਪੈਂਦੇ ਨੇ। ਤੇ ਅਸੀਂ ਅੱਜ ਉਹਦੇ ਨਾਲ ਰਿਲੇਟਡ ਡਿਸਕਸ ਕਰਾਂਗੇ ਕਿ After B.Ed ਤੁਸੀਂ ਕਿਹੜੇ-ਕਿਹੜੇ ਕੋਰਸ ਕਰ ਸਕਦੇ ਹੋ। ਸਭ ਤੋਂ ਪਹਿਲਾਂ ਰਾਜੇ, ਜਿਹੜੇ ਬੱਚੇ B.Ed ਫਰੈਸ਼ਰ ਹੁੰਦੇ ਨੇ, ਹੈ ਨਾ, ਭਾਵ ਕਿ BA BSc ਤੋਂ ਬਾਅਦ B.Ed ਕਰਦੇ ਨੇ, ਤਾਂ ਉਹਨਾਂ ਨੇ MA ਜਾਂ MSc ਨਹੀਂ ਕੀਤੀ ਹੁੰਦੀ, ਤਾਂ ਉਹਨਾਂ ਨੇ ਕੀ ਕਰਨਾ ਹੈ? MA ਜਾਂ MSc ਕਰਨਗੇ ਉਹ। ਹੁਣ MA ਜਾਂ MSc ਕਿਹਦੇ ਵਿੱਚ ਕਰਨੀ ਹੈ? According to your teaching subject in B.Ed. ਤੁਹਾਡਾ B.Ed ਦੇ ਵਿੱਚ ਟੀਚਿੰਗ ਸਬਜੈਕਟ ਕੀ ਰਿਹਾ ਹੈ? ਦੋ ਟੀਚਿੰਗ ਸਬਜੈਕਟ ਨੇ ਤੁਹਾਡੇ ਕੋਲ, ਤਾਂ ਤੁਸੀਂ ਉਹਨਾਂ ਦੇ ਅਕੋਰਡਿੰਗ ਜਿਹੜਾ ਸਬਜੈਕਟ ਹੈ ਉਹ ਚੂਜ਼ ਕਰਨਾ ਹੈ ਤੇ ਉਹੀ ਸਬਜੈਕਟ ਤੁਹਾਡਾ BA ਦੇ ਵਿੱਚ ਹੋਣਾ ਚਾਹੀਦਾ ਤੇ ਉਹੀ B.Ed ਦੇ ਵਿੱਚ। ਮੰਨ ਲਓ ਇੱਕ ਬੱਚਾ MA English ਕਰਨਾ ਚਾਹੁੰਦਾ ਹੈ, ਤਾਂ ਤੁਹਾਡਾ ਇੰਗਲਿਸ਼ ਜਿਹੜਾ ਇਲੈਕਟਿਵ ਹੈ ਉਹ BA ਦੇ ਵਿੱਚ ਵੀ ਪੜ੍ਹਿਆ ਹੋਵੇ ਤੇ B.Ed ਦੇ ਵਿੱਚ ਵੀ ਤੁਹਾਡਾ ਟੀਚਿੰਗ ਸਬਜੈਕਟ ਇੰਗਲਿਸ਼ ਹੋਵੇ, ਤਾਂ ਤੁਸੀਂ MA English ਕਰੋਗੇ। ਵੈਸੇ ਵੀ ਕਰ ਸਕਦੇ ਹੋ, ਕੋਈ ਇਹਦੀ ਪ੍ਰੋਬਲਮ ਨਹੀਂ ਆਉਂਦੀ, ਬਟ ਜਦੋਂ ਗੌਰਮੈਂਟ ਪੋਸਟਾਂ ਕੱਢਦੀ ਹੈ ਤਾਂ ਉਹਦੇ ਵਿੱਚ ਰਾਜੇ ਉਹੀ ਸਬਜੈਕਟ ਮੰਗਦੀ ਹੈ ਕਿ ਤੁਸੀਂ ਗ੍ਰੈਜੂਏਸ਼ਨ ਦੇ ਵਿੱਚ ਵੀ ਪੜ੍ਹਿਆ ਹੋਵੇ, ਤੁਹਾਡਾ B.Ed ਦੇ ਵਿੱਚ ਵੀ ਟੀਚਿੰਗ ਸਬਜੈਕਟ ਹੋਵੇ ਤੇ ਉਹਦੀ ਮਾਸਟਰ ਡਿਗਰੀ ਹੋਵੇ। ਇਸ ਕਰਕੇ ਕੋਸ਼ਿਸ਼ ਕੀ ਕਰਨੀ ਹੈ, MA ਜਾਂ MSc ਉਸ ਸਬਜੈਕਟ ਦੀ ਕਰਨੀ ਹੈ ਜਿਹੜਾ ਕਿ ਤੁਸੀਂ BA ਦੇ ਵਿੱਚ ਵੀ ਪੜ੍ਹਿਆ ਪੂਰੇ 3 ਸਾਲ ਤੇ ਉਹੀ ਤੁਸੀਂ B.Ed ਦੇ ਵਿੱਚ ਹੀ ਤੁਹਾਡਾ ਟੀਚਿੰਗ ਸਬਜੈਕਟ ਹੈ ਤੇ ਉਹੀ ਤੁਸੀਂ MA ਕਰੋਗੇ। ਹੁਣ MA ਜਿਹੜੇ ਬੱਚੇ ਹੁਣ ਹਿਸਟਰੀ ਦੇ ਵਿੱਚ ਸਿੱਧਾ ਕੰਬੀਨੇਸ਼ਨ ਬਣ ਜਾਂਦਾ ਤੁਹਾਡੇ ਕੋਲ SST ਦਾ। ਹੁਣ ਜੇਕਰ ਤੁਸੀਂ history, political science, economics, sociology, religion ਇਹ ਸਬਜੈਕਟ ਪੜ੍ਹੇ ਨੇ, ਤਾਂ ਇਹਨਾਂ ਦੀ ਤੁਸੀਂ MA ਕਰ ਸਕਦੇ ਹੋ, ਕਿਉਂਕਿ ਇਹਨਾਂ ਸਾਰੇ ਸਬਜੈਕਟਸ ਨੂੰ ਮਿਲਾ ਕੇ SST ਜਿਹੜਾ ਸਬਜੈਕਟ ਕੰਬੀਨੇਸ਼ਨ ਆ ਉਹ ਬਣਦਾ ਹੈ। ਇੱਥੇ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਕਿ ਅਸੀਂ ਇਹ ਸਬਜੈਕਟ ਪੜ੍ਹੇ ਨੇ। ਕੋਈ ਦੋ ਸਬਜੈਕਟ ਜਿਨ੍ਹਾਂ ਦੇ ਬੇਸ ਤੇ ਤੁਹਾਡਾ ਟੀਚਿੰਗ ਕੰਬੀਨੇਸ਼ਨ SST ਬਣਿਆ, ਤਾਂ ਉਹਨਾਂ ਦੇ ਵਿੱਚੋਂ ਕੋਈ ਇੱਕ ਜਿਹਦੇ ਵਿੱਚ ਤੁਹਾਡਾ ਇੰਟਰਸਟ ਹੈ ਉਹ ਤੁਸੀਂ ਕਰ ਸਕਦੇ ਹੋ। ਫਿਰ MSc ਜਿਹੜੇ ਬੱਚਿਆਂ ਨੇ BSc medical ਜਾਂ ਨਾਨ ਮੈਡੀਕਲ ਨਾਲ ਕੀਤੀ ਸੀ, ਹੁਣ ਉਹਨਾਂ ਦਾ combination science math, science English ਬਣਿਆ, ਤਾਂ ਉਹਦੇ ਅਕੋਰਡਿੰਗ ਉਹਦੇ ਵਿੱਚ MSc ਕਰ ਸਕਦੇ ਨੇ। ਹੁਣ ਜਿਵੇਂ ਮੈਡੀਕਲ ਵਾਲੇ ਬੱਚੇ ਜਿਨ੍ਹਾਂ ਕੋਲ ਫਿਜ਼ਿਕਸ, ਕੈਮਿਸਟਰੀ, ਬਾਇਓ ਹੈ, ਤਾਂ ਉਹ ਸਾਇੰਸ ਇੰਗਲਿਸ਼ ਰੱਖਦੇ ਆ ਕੰਬੀਨੇਸ਼ਨ, ਤਾਂ ਫਿਜ਼ਿਕਸ, ਕੈਮਿਸਟਰੀ, ਬਾਇਓ ਕਿਸੇ ਦੀ ਵੀ ਤੁਸੀਂ MSc ਕਰ ਸਕਦੇ ਹੋ। ਨਾਨ ਮੈਡੀਕਲ ਵਾਲਿਆਂ ਕੋਲ ਫਿਜ਼ਿਕਸ, ਕੈਮਿਸਟਰੀ, ਮੈਥਮੈਟਿਕਸ, ਕਈਆਂ ਕੋਲ ਕੰਪਿਊਟਰ ਵਗੈਰਾ ਹੁੰਦਾ, ਤਾਂ ਕੰਪਿਊਟਰ ਦੀ ਇੱਦਾਂ ਡਾਇਰੈਕਟ ਪੋਸਟਾਂ ਨਹੀਂ ਆਉਂਦੀਆਂ। ਇਸ ਕਰਕੇ ਤੁਸੀਂ ਨੇ ਕੀ ਕਰਨਾ ਹੈ, ਮੈਥਮੈਟਿਕਸ, ਫਿਜ਼ਿਕਸ ਜਾਂ ਕੈਮਿਸਟਰੀ ਦੀ MSc ਹੀ ਕਰਨੀ ਹੈ।
ਹੁਣ ਜਿਹੜੇ ਬੱਚੇ, ਕਿਉਂਕਿ ਰਜੇ ਜਿਹੜੀ MSc ਹੈ, ਇਹ ਹੋਏਗੀ ਰੈਗੂਲਰ। MA ਤੁਸੀਂ ਪ੍ਰਾਈਵੇਟ ਵੀ ਕਰ ਸਕਦੇ ਹੋ, ਡਿਸਟੈਂਸ ਰਾਹੀਂ ਵੀ ਕਰ ਸਕਦੇ ਹੋ ਤੇ MA ਕਰਦੇ ਕਰਦੇ ਤੁਸੀਂ ਜੋਬ ਵੀ ਕਰ ਸਕਦੇ ਹੋ, ਅਰਨ ਕਰ ਸਕਦੇ ਹੋ। After B.Ed ਤੁਸੀਂ ਅਰਨਿੰਗ ਦੇ ਯੋਗ ਹੈਗੇ ਹੋ, ਪਰ ਜਿਹੜੀ MA ਹੈ, ਉਹ ਤੁਸੀਂ ਜੋਬ ਕਰਦੇ ਕਰਦੇ ਕਰ ਲੈਣਾ। ਭਾਵੇਂ ਡਿਸਟੈਂਸ ਰਾਹੀਂ ਭਰ ਦਿਓ, ਕੋਰਸਪੋਂਡੈਂਸ ਰਾਹੀਂ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਸਾਰੀਆਂ ਯੂਨੀਵਰਸਿਟੀਜ਼ ਕਰਾਉਂਦੀਆਂ ਨੇ, ਜਾਂ ਫਿਰ ਤੁਸੀਂ ਪ੍ਰਾਈਵੇਟ ਵੀ ਭਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ, ਜੇਕਰ ਤੁਸੀਂ ਨਾਲ ਨਾਲ ਅਰਨ ਕਰਨਾ ਚਾਹੁੰਦੇ ਹੋ। ਜੇ ਰੈਗੂਲਰ ਕਰਨੀ ਹੈ, ਤੁਹਾਡੀ ਇੱਛਾ। ਫਿਰ MA ਜਾਂ MSc ਕਰਦੇ ਕਰਦੇ ਤੁਸੀਂ UGC net ਦੀ ਤਿਆਰੀ ਵੀ ਕਰ ਸਕਦੇ ਹੋ। ਹੁਣ ਜਿਹੜੇ ਸਬਜੈਕਟ ਦੀ ਤੁਸੀਂ MA ਕਰ ਰਹੇ ਹੋ, MSc ਕਰ ਰਹੇ ਹੋ, ਕਿਉਂਕਿ ਉਹੀ ਸਾਰਾ ਜਿਹੜਾ ਸਿਲੇਬਸ ਹੈ UGC net ਦਾ ਹੁੰਦਾ ਹੈ, ਇਸ ਕਰਕੇ ਤੁਸੀਂ ਦੋਨੋਂ ਸਾਲ MA, MSc ਦੇ ਦੌਰਾਨ UGC net ਦੀ ਵੀ ਪ੍ਰੈਪਰੇਸ਼ਨ ਵਧੀਆ ਢੰਗ ਨਾਲ ਕਰ ਸਕਦੇ ਹੋ। ਨਾਲ ਨਾਲ ਜਿਹੜੇ ਨੋਟਸ ਨੇ, ਉਹ ਵਧੀਆ ਬਣਾਉਂਦੇ ਰਹੋ ਤੇ ਜੋਬ ਵੀ ਤੁਸੀਂ ਕਰ ਸਕਦੇ ਹੋ। ਹੁਣ ਜਿਹੜੇ ਵਿਦਿਆਰਥੀਆਂ ਨੇ MA ਜਾਂ MSc ਪਹਿਲਾਂ ਕੀਤੀ ਹੁੰਦੀ ਹੈ, ਤਾਂ ਉਹਨਾਂ ਲਈ ਅਗਲੀ ਆਪਸ਼ਨ ਬਚਦੀ ਹੈ MEd ਜਾਂ PhD। ਹੁਣ ਰਜੇ ਜੇ ਤੁਸੀਂ MEd ਕਰ ਰਹੇ ਹੋ, ਤਾਂ ਜਿਹੜੇ B.Ed college ਨੇ ਜਾਂ ਇੰਟੀਗ੍ਰੇਟਿਡ BA B.Ed, BSc B.Ed ਹੋ ਰਹੀ ਹੈ, ਉੱਥੇ ਤੁਸੀਂ ਐਲੀਜੀਬਲ ਹੈਗੇ ਹੋ ਜੋਬ ਕਰਨ ਦੇ ਲਈ। ਪਰ ਨਾਲ ਇੱਕ ਸ਼ਰਤ ਇਹ ਹੈ ਕਿ ਤੁਹਾਡੀ ਐਜੂਕੇਸ਼ਨ ਦੇ ਵਿੱਚ ਜਿਹੜੀ PhD ਹੈ, ਉਹ ਹੋਣੀ ਜ਼ਰੂਰੀ ਹੈ। ਹੁਣ ਜੇਕਰ ਤੁਹਾਡੀ ਐਜੂਕੇਸ਼ਨ ਦੇ ਵਿੱਚ PhD ਹੋਏਗੀ, ਤਾਂ ਤੁਸੀਂ ਉੱਥੇ ਵਧੀਆ ਢੰਗ ਦੇ ਨਾਲ ਜਿਹੜਾ ਆਪਣਾ ਅਪਲਾਈ ਉਹ ਕਰ ਸਕਦੇ ਹੋ। MEd ਦੇ ਬੇਸ 'ਤੇ ਵੀ ਕਰ ਸਕਦੇ ਹੋ, ਬਟ ਉੱਥੇ ਤੁਹਾਨੂੰ ਐਡਹੌਕ ਬੇਸ 'ਤੇ ਰੱਖਿਆ ਜਾਏਗਾ। ਇਸ ਕਰਕੇ ਤੁਸੀਂ ਐਜੂਕੇਸ਼ਨ ਦੇ ਵਿੱਚ PhD ਵੀ ਕਰ ਸਕਦੇ ਹੋ। ਹੁਣ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਐਜੂਕੇਸ਼ਨ ਕਾਲਜ ਦੇ ਵਿੱਚ ਜੋਬ ਕਰਨੀ ਹੈ, ਤਾਂ ਉਹਦੇ ਅਕੋਰਡਿੰਗ। ਜੇਕਰ ਤੁਸੀਂ MEd ਨਹੀਂ ਕਰਨੀ, ਤਾਂ ਨੈਕਸਟ ਆਪਸ਼ਨ ਤੁਹਾਡੇ ਕੋਲ ਹੈ PhD ਦੀ। PhD ਵੀ ਜਿਹੜੇ ਸਬਜੈਕਟ ਦੇ ਵਿੱਚ ਤੁਸੀਂ ਨੇ ਰਜੇ MA ਜਾਂ MSc ਕੀਤੀ ਹੈ, ਉਹਦੀ ਤੁਸੀਂ PhD ਕਰ ਸਕਦੇ ਹੋ। ਹੁਣ PhD ਦੇ ਲਈ ਜਦੋਂ ਤੁਸੀਂ ਜੋਬ ਕਰਨੀ ਹੈ, ਤਾਂ ਜਿੰਨੇ ਵੀ ਡਿਗਰੀ ਕਾਲਜ ਨੇ, ਸਾਰਿਆਂ ਦੇ ਵਿੱਚ ਤੁਸੀਂ ਐਲੀਜੀਬਲ ਹੋ, ਅਪਲਾਈ ਕਰ ਸਕਦੇ ਹੋ। ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰ ਸਕਦੇ ਹੋ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਜਿਹੜੇ ਬੱਚੇ ਉੱਥੇ PhD ਕਰਦੇ ਨੇ, ਹੈ ਨਾ, ਗੌਰਮੈਂਟ ਯੂਨੀਵਰਸਿਟੀ ਉਹ, ਤਾਂ ਉਹਦੇ ਅਕੋਰਡਿੰਗ ਤੁਸੀਂ ਪ੍ਰਾਈਵੇਟ ਯੂਨੀਵਰਸਿਟੀ ਤੋਂ ਕਰ ਰਹੇ ਹੋ, ਤਾਂ ਉਹਦੇ ਅਕੋਰਡਿੰਗ ਤੁਹਾਡੀ ਜਿਹੜੀ ਪਲੇਸਮੈਂਟ ਆ, ਉੱਥੇ ਵੀ ਹੋ ਸਕਦੀ ਹੈ। ਹੁਣ ਜਿੰਨੇ ਵੀ ਗੌਰਮੈਂਟ ਏਡਡ ਅਤੇ ਪ੍ਰਾਈਵੇਟ ਕਾਲਜ ਨੇ, ਤੁਸੀਂ ਸਾਰਿਆਂ ਦੇ ਵਿੱਚ ਅਪਲਾਈ ਕਰ ਸਕਦੇ ਹੋ, ਜੇਕਰ ਤੁਹਾਡੀ PhD ਹੈ ਉਸ ਸਬਜੈਕਟ ਦੇ ਵਿੱਚ। ਜੇਕਰ ਤੁਹਾਡੇ ਕੋਲ ਉਸ ਤੋਂ ਪਹਿਲਾਂ ਕੋਈ ਟੀਚਿੰਗ ਐਕਸਪੀਰੀਅੰਸ ਵੀ ਹੈ, ਤਾਂ ਉਹਦੇ ਬੇਸ 'ਤੇ ਤੁਹਾਨੂੰ ਜਿਹੜੀ ਥੋੜ੍ਹੀ ਹਾਇਰ ਪੋਸਟ ਹੈ, ਉਹਦੇ 'ਤੇ ਵੀ ਰੱਖਿਆ ਜਾ ਸਕਦਾ। ਭਾਵ ਕਿ ਜਿਵੇਂ ਕਿ ETT college ਨੇ, ਤਾਂ ਉੱਥੇ ਤੁਹਾਨੂੰ MA B.Ed ਹੈਗੇ ਹੋ ਤੁਸੀਂ, MSc B.Ed ਹੈਗੇ ਹੋ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ।
ਜੇਕਰ ਤੁਸੀਂ ਐਮਐਡ ਹੈਗੇ ਹੋ, ਤੁਹਾਡੇ ਕੋਲ ਕੁਝ ਸਾਲਾਂ ਦਾ ਐਕਸਪੀਰੀਅੰਸ ਹੈ, ਤੁਸੀਂ ਐਜ ਏ ਪ੍ਰਿੰਸੀਪਲ ਉੱਥੇ ਵਰਕ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ PhD ਹੈ ਤਾਂ ਬਹੁਤ ਹੀ ਜ਼ਿਆਦਾ ਵੈਲ ਐਂਡ ਗੁੱਡ ਹੈ, ਤੁਸੀਂ ETT college ਦੇ ਪ੍ਰਿੰਸੀਪਲ ਵੀ ਬਣ ਸਕਦੇ ਹੋ। ਠੀਕ ਹੈ ਜੀ, ਬਟ ਨਾਲ ਤੁਹਾਨੂੰ ਐਕਸਪੀਰੀਅੰਸ ਦੀ ਜ਼ਰੂਰਤ ਹੈ। ਇਸ ਕਰਕੇ ਤੁਸੀਂ ਜੇਕਰ ਆਪਣਾ ਪੜ੍ਹ ਰਹੇ ਹੋ, ਨਾਲ ਨਾਲ ਭਾਵੇਂ ਤੁਸੀਂ ਕਿੰਨੀ ਮਰਜ਼ੀ ਹਾਇਰ ਕੁਆਲੀਫਿਕੇਸ਼ਨ ਇਕੱਠੀ ਕਰਦੇ ਰਹੋ, ਐਕਸਪੀਰੀਅੰਸ ਬਹੁਤ ਜ਼ਰੂਰੀ ਹੈ। ਹੁਣ ਜੇਕਰ ਤੁਸੀਂ ਕਿਸੇ ਪ੍ਰਾਈਵੇਟ ਯੂਨੀਵਰਸਿਟੀ ਤੋਂ ਕਰ ਰਹੇ ਹੋ ਨਾਲ ਨਾਲ PhD, ਤਾਂ ਉੱਥੇ ਤੁਸੀਂ ਜੋਬ ਕਰੋ, ਇਹ ਨਾਲ ਤੁਹਾਡੇ ਕੋਲ ਐਕਸਪੀਰੀਅੰਸ ਆ ਜਾਏਗਾ, ਤਾਂ ਉਸ ਤੋਂ ਬਾਅਦ ਤੁਸੀਂ ਕਿਸੇ ਹੋਰ ਕਾਲਜ ਦੇ ਵਿੱਚ, ਕਿਸੇ ਹੋਰ ਇੰਸਟੀਚਿਊਟ ਦੇ ਵਿੱਚ ਵੀ ਅਪਲਾਈ ਕਰ ਸਕਦੇ ਹੋ। ਬਟ ਜਿਹੜੀ PhD ਹੈ ਉਹ MA ਦੇ ਸਬਜੈਕਟ ਦੇ ਵਿੱਚ ਹੀ ਹੋਣੀ ਚਾਹੀਦੀ ਹੈ, ਤੇ ਜੇਕਰ ਐਮਐਡ ਕਾਲਜ ਵਿੱਚ ਜਾਣਾ ਤਾਂ PhD ਤੁਹਾਡੀ ਐਜੂਕੇਸ਼ਨ ਸਬਜੈਕਟ ਦੇ ਵਿੱਚ ਹੋਣੀ ਚਾਹੀਦੀ ਹੈ। ਤੇ ਐਮਐਡ ਕਾਲਜ ਦੇ ਵਿੱਚ ਜੁਆਇਨ ਕਰਨ ਦੇ ਲਈ ਐਮਏ ਜਾਂ MSc ਵੀ ਹੋਣੀ ਚਾਹੀਦੀ ਹੈ ਤੇ PhD ਵੀ ਹੋਣੀ ਚਾਹੀਦੀ ਹੈ ਐਮਐਡ ਦੇ ਨਾਲ ਨਾਲ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਸਾਰਿਆਂ ਦੇ ਲਈ ਹੈਲਪਫੁਲ ਰਹੇਗੀ। Thanks for watching.